ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀ ਵੀਡੀਓ ਵਿੱਚ ਜਿੰਨੀਆਂ ਵੀ ਕਲੈਕਸ਼ਨਾਂ, ਜਿਹੜੇ ਵੀ ਸੂਟ ਜਿਵੇਂ ਦੇ ਵੀ ਰੰਗਾਂ ਵਾਲੇ ਮੈਂ ਐਡ ਕੀਤੇ ਨੇ, ਸਾਰੇ ਦੇ ਸਾਰੇ ਸੂਟ ਜਿਹੜੇ ਨੇ ਬਹੁਤ ਹੀ ਜ਼ਿਆਦਾ ਆਫਰਾਂ ਦੇ ਵਿੱਚ ਆਏ ਨੇ। ਮੋਸਟਲੀ ਸਾਰੇ ਸੂਟ ਆਫਰਾਂ ਦੇ ਵਿੱਚ ਨੇ, ਪ੍ਰਿੰਟਡ ਸੂਟ ਨੇ, ਗਰਮੀਆਂ ਲਈ ਸਪੈਸ਼ਲ ਸੂਟ ਆਏ ਨੇ ਤੇ ਸੇਲ ਵਾਲੇ ਸੂਟ ਆਏ ਨੇ। ਇਹ ਜਿਹੜੀ ਫਸਟ ਕਲੈਕਸ਼ਨ ਹੈ, ਇਹ ਤੁਹਾਨੂੰ ਜਿਹੜਾ ਆਲ ਓਵਰ ਸਲੱਬ ਕਾਟਨ ਵਿੱਚ 5 ਮੀਟਰ ਦਾ ਸੂਟ ਦਾ ਫੈਬਰਿਕ ਹੈ ਤੇ ਵੱਡੇ ਪਰ ਦੇ ਨਾਲ ਆਏਗਾ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ 890 ਰੁਪਿਆਂ ਦੇ ਵਿੱਚ। ਟੋਟਲ ਤੁਹਾਨੂੰ 10 ਮੀਟਰ ਕੱਪੜਾ ਮਿਲ ਜਾਏਗਾ 890 ਰੁਪਿਆਂ ਦੇ ਵਿੱਚ। 5 ਮੀਟਰ ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਕਾਟਨ ਦਾ ਫੈਬਰਿਕ ਹੈ। ਰੰਗ ਇਹਦੇ ਵਿੱਚ ਬਹੁਤ ਜ਼ਿਆਦਾ ਨੇ ਤੇ ਜਿੰਨੇ ਵੀ ਰੰਗ ਇਹਦੇ ਵਿੱਚ ਅਵੇਲੇਬਲ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਸਾਰੇ ਹੀ ਰੰਗ, ਡਿਜ਼ਾਈਨ, ਪੈਟਰਨ ਅਵੇਲੇਬਲ ਨੇ। 5 ਮੀਟਰ ਦਾ ਆਲ ਓਵਰ ਦਾ ਸੂਟ ਕਾਟਨ ਦਾ, ਗਰਮੀਆਂ ਆ ਰਹੀਆਂ ਨੇ ਤੇ ਗਰਮੀਆਂ ਦੇ ਲਈ ਸਪੈਸ਼ਲ ਕਾਟਨ ਦੀਆਂ ਕਲੈਕਸ਼ਨਾਂ ਆ ਗਈਆਂ ਨੇ। ਇਹਦੇ ਵਿੱਚ ਲਗਭਗ 45 ਕਲਰ ਅਵੇਲੇਬਲ ਨੇ। ਸਾਰੇ ਹੀ ਕਲਰ ਬਹੁਤ ਹੀ ਪਿਆਰੇ ਨੇ, ਸੋਹਣੇ ਨੇ, ਡਿਜ਼ਾਈਨ ਬਹੁਤ ਸੁਪੀਰੀਅਰ ਹੈ, ਵਧੀਆ ਡਿਜ਼ਾਈਨ ਨਾਲ ਤਿਆਰ ਕੀਤੇ ਗਏ ਨੇ। ਸਾਰੇ ਦੇ ਸਾਰੇ ਰੰਗ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਤੁਸੀਂ ਅਗਰ ਇਹਨਾਂ ਦੇ ਸੂਟ ਵਿੱਚੋਂ ਬਾਈ ਕਰਨਾ ਤਾਂ ਨੰਬਰ ਮੈਂ ਦਿੱਤਾ, ਨੰਬਰ ਚਾਹੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਜਿਹੜੀਆਂ ਕਲੈਕਸ਼ਨਾਂ ਨੇ, ਇਹ ਜਦੋਂ ਵੀ ਆਉਂਦੀਆਂ ਨੇ ਤਾਂ ਸਾਰੇ ਹੀ ਇਹਨਾਂ ਨੂੰ ਬਹੁਤ ਪਸੰਦ ਕਰਦੇ ਨੇ ਕਿਉਂਕਿ ਰੇਟ ਬਹੁਤ ਅਫੋਰਡੇਬਲ ਹੈ। ਬੰਦਨੀ ਸਟਾਈਲ ਦਾ ਔਰਗੈਂਜ਼ਾ ਦਾ ਜਿਹੜਾ ਤੁਹਾਨੂੰ ਸ਼ਰਟ ਦਾ ਫੈਬਰਿਕ ਡਿਜੀਟਲ ਪ੍ਰਿੰਟ ਨਾਲ ਮਿਲੇਗਾ 2.5 ਮੀਟਰ ਦਾ, ਤੇ ਨਾਲ ਦੁਪੱਟਾ ਤੁਹਾਨੂੰ ਵੀ ਬੰਦਨੀ ਸਟਾਈਲ ਦਾ ਡਿਜੀਟਲ ਪ੍ਰਿੰਟ ਦੇ ਨਾਲ 2.5 ਮੀਟਰ ਦਾ ਮਿਲੇਗਾ, ਤੇ ਜਿਹੜਾ ਇਹਦਾ ਬਾਟਮ ਹੈ ਉਹ ਤੁਹਾਨੂੰ ਪਲੇਨ ਜਾਰਜਟ ਦਾ ਮਿਲੇਗਾ। ਸ਼ਰਟ ਦਾ ਫੈਬਰਿਕ ਜਿਹੜਾ ਉਹ ਵੀ ਔਰਗੈਂਜ਼ਾ ਦਾ ਹੈ ਤੇ ਜਿਹੜਾ ਦੁਪੱਟਾ ਹੈ ਨਾਲ ਉਹ ਵੀ ਔਰਗੈਂਜ਼ਾ ਹੈ, ਤੇ ਜਿਹੜਾ ਇਹਦਾ ਬਾਟਮ ਆਏਗਾ ਉਹ ਤੁਹਾਨੂੰ ਮਿਲੇਗਾ ਜਾਰਜਟ ਦਾ। ਪ੍ਰਾਈਜ਼ ਇਹਦਾ ਸਿਰਫ ਤੇ ਸਿਰਫ 400 ਰੁਪਏ ਆ। ਸਿਰਫ ਤੇ ਸਿਰਫ 400 ਰੁਪਿਆਂ ਦੇ ਵਿੱਚ ਤੁਸੀਂ ਇਹ ਵਾਲੇ ਸੂਟਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਇਹਨਾਂ ਵਿੱਚ ਲਗਭਗ 30 ਕਲਰ ਅਵੇਲੇਬਲ ਨੇ, 30 ਰੰਗਾਂ ਨਾਲ ਆਏ ਨੇ। ਜਦੋਂ ਪਿਛਲੀ ਵਾਰੀ ਵੀ ਆਏ ਸੀ ਤਾਂ ਕਸਟਮਰ ਨੂੰ ਬਹੁਤ ਜ਼ਿਆਦਾ ਵਧੀਆ ਲੱਗੇ ਸੀ, ਤਾਂ ਕਾਫੀ ਕਸਟਮਰਸ ਨੇ ਇਹਨਾਂ ਸੂਟਾਂ ਦੀ ਫਿਰ ਤੋਂ ਡਿਮਾਂਡ ਕੀਤੀ ਸੀ। ਸਿਰਫ ਤੇ ਸਿਰਫ 400 ਦੇ ਵਿੱਚ ਤੁਹਾਨੂੰ ਔਰਗੈਂਜ਼ਾ ਦੀ ਸ਼ਰਟ ਡਿਜੀਟਲ ਪ੍ਰਿੰਟ ਨਾਲ, ਔਰਗੈਂਜ਼ਾ ਦਾ ਦੁਪੱਟਾ ਡਿਜੀਟਲ ਪ੍ਰਿੰਟ ਦੇ ਨਾਲ ਤੇ ਜਾਰਜਟ ਦਾ ਬਾਟਮ ਮਿਲ ਜੇਗਾ। 2.5 ਮੀਟਰ ਦੀ ਸ਼ਰਟ ਦੀ ਲੈਂਥ ਹੈ, 2.5 ਮੀਟਰ ਬਾਟਮ ਹੈ ਤੇ 2.5 ਮੀਟਰ ਦੇ ਨੀਅਰ ਅਬਾਊਟ ਹੀ ਜਿਹੜਾ ਤੁਹਾਨੂੰ ਇਹ ਦੁਪੱਟੇ ਦਾ ਫੈਬਰਿਕ ਮਿਲ ਜੇਗਾ। ਰੇਟ ਬਹੁਤ ਜ਼ਿਆਦਾ ਘੱਟ ਹੈ, 400 ਰੁਪਏ ਹੈ। ਸ਼ਿਪਿੰਗ ਚਾਰਜਸ ਫ੍ਰੀ ਹੈ ਆਲ ਓਵਰ ਇੰਡੀਆ। ਕੋਈ ਵੀ ਐਕਸਟਰਾ ਚਾਰਜਸ ਜਿਹੜੇ ਨੇ ਸ਼ਿਪਿੰਗ ਚਾਰਜਸ 'ਤੇ ਨਹੀਂ ਲੱਗਣਗੇ, ਜਿਹੜੇ ਫਿਲਹਾਲ ਅੱਜ ਵੀ ਮੈਂ ਕਲੈਕਸ਼ਨ ਐਡ ਕੀਤੀਆਂ ਨੇ ਵੀਡੀਓ ਦੇ ਵਿੱਚ। ਬਾਕੀ ਇਹਨਾਂ ਦੇ ਬਾਰੇ ਵਿੱਚ ਹੋਰ ਜਾਣਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਦਿੱਤਾ ਆ, ਨੰਬਰ 'ਤੇ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ੋਟ ਦੇ ਨਾਲ ਸੈਂਡ ਕਰ ਦਿਓ, ਤਾਂ ਉਹਦੇ ਨਾਲ ਈਜ਼ੀਲੀ ਹੋ ਜਾਏਗਾ ਮੈਨੂੰ ਵੀ ਫਾਈਂਡ ਕਰਨਾ, ਤੇ ਜੋ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਨੰਬਰ 'ਤੇ ਪੁੱਛ ਸਕਦੇ ਹੋ।
ਗਰਮੀਆਂ ਦਾ ਸੀਜ਼ਨ ਆ ਰਿਹਾ ਹੈ ਤੇ ਹੁਣ ਰਿਓਨ ਤੇ ਕਾਟਨ ਦੀਆਂ ਕਲੈਕਸ਼ਨਾਂ ਨੇ ਪੂਰਾ ਟ੍ਰੈਂਡ ਕਰਨਾ। ਇਹ ਜਿਹੜੇ ਨਵੇਂ ਸੂਟ ਆਏ ਨੇ, ਸ਼ਰਟ ਜਿਹੜੀ ਹੈ ਤੁਹਾਨੂੰ ਰਿਓਨ ਮਿਕਸ ਦੀ ਮਿਲੇਗੀ। ਪ੍ਰਿੰਟਡ ਸ਼ਰਟ ਹੈ, ਰਿਓਨ ਮਿਕਸ ਨਾਲ ਆਏਗੀ। 2.5 ਮੀਟਰ ਹੈ, ਵੱਡੇ ਬਰ ਦੇ ਨਾਲ ਆਏਗੀ। 2 ਮੀਟਰ ਤੋਂ ਉੱਪਰ ਦਾ ਕੱਪੜਾ ਹੈ ਤੇ ਵੱਡੇ ਬਰ ਨਾਲ ਆਏਗਾ। ਬਾਟਮ ਪਲੇਨ ਆਏਗਾ, ਉਹ ਵੀ ਰਿਓਨ ਦਾ ਹੈ, ਉਹਦਾ ਫੈਬਰਿਕ 2.5 ਮੀਟਰ ਹੈ। ਇਹ ਤੁਹਾਨੂੰ ਜਿਹੜੇ ਨੇ ਦੋ ਸੂਟ ਮਿਲ ਜਾਣਗੇ 840 ਰੁਪਿਆਂ ਦੇ ਵਿੱਚ, ਤੇ ਜੇਕਰ ਤੁਸੀਂ ਇਹਨਾਂ ਵਿੱਚੋਂ ਇੱਕ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਮਿਲ ਜੇਗਾ, ਉਹ ਮਿਲੇਗਾ 520 ਰੁਪਿਆਂ ਦੇ ਵਿੱਚ। ਦੋ ਸੂਟ ਬਾਈ ਕਰੋਗੇ ਤਾਂ 840 ਦੇ ਵਿੱਚ ਮਿਲ ਜਾਣਗੇ, ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਇੱਕ ਹੀ ਲੈਣਾ ਤਾਂ ਉਹ ਤੁਹਾਨੂੰ 520 ਰੁਪਿਆਂ ਦੇ ਵਿੱਚ ਮਿਲ ਜਾਏਗਾ। ਇਹਨਾਂ ਸੂਟਾਂ 'ਤੇ ਵੀ ਕੋਈ ਵੀ ਐਕਸਟਰਾ ਚਾਰਜਸ ਜਿਹੜੇ ਨੇ ਸ਼ਿਪਿੰਗ ਦੇ ਨਹੀਂ ਲੱਗਣਗੇ, ਫ੍ਰੀ ਸ਼ਿਪਿੰਗ ਹੈ ਆਲ ਓਵਰ ਇੰਡੀਆ। ਜਿਹੜੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਨੇ, ਸਭ 'ਤੇ ਹੀ ਫ੍ਰੀ ਸ਼ਿਪਿੰਗ ਚਾਰਜਸ ਨੇ। ਇਹਨਾਂ ਸੂਟਾਂ ਵਿੱਚ ਲਗਭਗ 40 ਰੰਗ ਆਏ ਨੇ ਤੇ 40 ਦੇ 40 ਜਿਹੜੇ ਡਿਜ਼ਾਈਨ ਡਿਫਰੈਂਟ ਨੇ, ਯੂਨੀਕ ਨੇ। ਕੁਛ ਜਿਗ ਜੈਗ ਵਿੱਚ ਆਏ ਨੇ, ਕੁਛ ਛੋਟੇ ਛੋਟੇ ਫਲਾਵਰਿੰਗ ਵਿੱਚ ਆਏ ਨੇ, ਕੁਛ ਥੋੜ੍ਹੇ ਵੱਡੇ ਫਲਾਵਰਿੰਗ ਵਿੱਚ, ਨਿੱਕੀ ਬੂਟੀ ਵਾਲੇ ਸੂਟ ਹੋ ਗਏ ਜਾਂ ਸਾਰੇ। ਇਹਨਾਂ ਨੇ ਹਰ ਸੀਜ਼ਨ ਵਿੱਚ ਹੀ, ਹਰ ਗਰਮੀਆਂ ਦੇ ਸੀਜ਼ਨ ਵਿੱਚ ਹੀ ਟਰੈਂਡ ਕਰਨਾ ਹੁੰਦਾ। ਪਿਛਲੇ ਸਾਲ ਦਾ ਰੰਗ ਥੋੜ੍ਹੇ ਹੋਰ ਆਏ ਸੀ, ਇਸ ਵਾਰੀ ਜਿਹੜੇ ਨਵੇਂ ਰੰਗ ਹੋਰ ਥੋੜ੍ਹੇ ਅਪਡੇਟ ਹੋ ਕੇ ਆ ਗਏ ਨੇ। ਸ਼ਰਟ ਤੁਹਾਨੂੰ ਰਿਓਨ ਦੀ ਮਿਲੇਗੀ 2.5 ਮੀਟਰ ਦੀ, ਬਾਟਮ ਵੀ ਤੁਹਾਨੂੰ ਪਲੇਨ ਰਿਓਨ ਦਾ ਮਿਲ ਜੇਗਾ। ਸ਼ਰਟ ਪ੍ਰਿੰਟਡ ਹੈ, ਬਾਟਮ ਇਹਦਾ ਜਿਹੜਾ ਆਏਗਾ ਉਹ ਬਿਲਕੁਲ ਪਲੇਨ ਆਏਗਾ। ਸੂਟ ਜਿੰਨੇ ਵੀ ਇਹ ਵਾਲੇ ਨੇ, ਲਗਭਗ 45 ਰੰਗ ਨੇ ਇਹਦੇ ਵਿੱਚ, 40 ਤੋਂ 45, ਸਾਰੇ ਦੇ ਸਾਰੇ ਅਵੇਲੇਬਲ ਨੇ। ਬਹੁਤ ਵਧੀਆ ਸੋਫਟ ਜੀ ਕੁਆਲਿਟੀ ਦਾ ਫੈਬਰਿਕ ਹੁੰਦਾ, ਗਰਮੀਆਂ ਲਈ ਬਹੁਤ ਵਧੀਆ ਰਹਿੰਦਾ। ਸੁਪੀਰੀਅਰ ਕੁਆਲਿਟੀ ਹੈ, ਕੋਈ ਕਾਪੀ ਕੁਪੀ ਨਹੀਂ ਕੀਤੀ ਕਿਸੇ ਸੂਟ ਦੀ ਵੀ, ਸੇਮ ਜਿਹੜੇ ਓਰੀਜਨਲ ਸੂਟ ਹੁੰਦੇ ਨੇ ਉਹੀ ਲੈ ਕੇ ਆਈ ਹਾਂ। ਬਹੁਤ ਸੋਹਣੇ ਰੰਗ ਨੇ, ਡਿਜ਼ਾਇਨ ਬਹੁਤ ਪਿਆਰੇ ਨੇ ਤੇ ਸਾਰੇ ਹੀ ਇਹਨਾਂ ਸੂਟਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਕਿਉਂਕਿ ਸੂਟ ਜਿਹੜੇ ਅਫੋਰਡੇਬਲ ਰੇਟ ਵਿੱਚ ਤੁਹਾਨੂੰ ਮਿਲ ਜਾਂਦੇ ਨੇ ਤੇ ਕਾਫੀ ਸਮਾਂ ਜਿਹੜਾ ਕੱਢ ਵੀ ਜਾਂਦੇ ਨੇ ਤੇ ਰੰਗ ਵੀ ਇਹਨਾਂ ਦੇ ਨਹੀਂ ਉਤਰਦੇ। ਵਿੰਟਰ ਸੀਜ਼ਨ ਜਾ ਰਿਹਾ, ਇਸ ਲਈ ਹੁਣ ਜਿਹੜੇ ਸਰਦੀਆਂ ਵਾਲੇ ਸੂਟ ਨੇ ਉਹਨਾਂ 'ਤੇ ਕੁਛ ਸੂਟਾਂ 'ਤੇ ਸੇਲ ਆਈ ਹੈ। ਕੋਟਰਾਈਜ਼ ਵੈਲਵਟ ਦੀ ਸ਼ਰਟ ਤੇ ਕੋਟਰਾਈਜ਼ ਵੈਲਵਟ ਦਾ ਪਲੇਨ ਬਾਟਮ ਆਇਆ। ਸ਼ਰਟ ਡਿਜੀਟਲ ਪ੍ਰਿੰਟ ਨਾਲ ਆਏਗੀ ਤੇ ਜਿਹੜਾ ਬਾਟਮ ਹੈ ਉਹ ਤੁਹਾਨੂੰ ਪਲੇਨ ਮਿਲ ਜੇਗਾ। 2.5 2.5 ਮੀਟਰ ਦੀ ਲੈਂਥ ਨਾਲ ਆਉਂਦਾ ਹੈ। ਤੇ ਇਹ ਤੇ ਪਹਿਲਾਂ ਸੀਗੇ ਕਿ 560 ਵਿੱਚ ਇੱਕ ਸੂਟ, ਪਰ ਹੁਣ ਇਹਨਾਂ 'ਤੇ ਵੀ ਆਫਰ ਸਪੈਸ਼ਲ ਆਈ ਹੈ। ਇੱਕ ਸੂਟ ਤਾਂ ਤੁਹਾਨੂੰ ਅੱਜ ਹੁਣ ਇਹਨਾਂ ਵਿੱਚ ਇੱਕ ਸੂਟ ਤੁਸੀਂ ਨਹੀਂ ਲੈ ਸਕਦੇ, ਤੁਸੀਂ ਘੱਟੋ ਘੱਟ ਦੋ ਸੂਟ ਲਓਗੇ ਤਾਂ ਤੁਹਾਨੂੰ ਆਫਰ ਮਿਲੇਗੀ ਕਿ 630 ਰੁਪਿਆਂ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਸਿਰਫ ਤੇ ਸਿਰਫ 630 ਵਿੱਚ ਦੋ ਸੂਟ। ਤੁਸੀਂ ਇਹਨਾਂ ਵਿੱਚੋਂ ਚਾਹੇ ਸੇਮ ਚਾਹੁੰਦੇ ਹੋ ਤਾਂ ਸੇਮ ਮਿਲ ਜਾਣਗੇ, ਡਿਫਰੈਂਟ ਡਿਫਰੈਂਟ ਚਾਹੁੰਦੇ ਹੋ ਤਾਂ ਡਿਫਰੈਂਟ ਡਿਫਰੈਂਟ ਮਿਲ ਜਾਣਗੇ। ਬਾਟਮ ਆਏਗਾ ਕੋਟਰਾਈਜ਼ ਦਾ ਪਲੇਨ, ਸ਼ਰਟ ਆਏਗੀ ਕੋਟਰਾਈਜ਼ ਦੀ ਡਿਜੀਟਲ ਪ੍ਰਿੰਟ ਦੇ ਨਾਲ। 2.5 ਮੀਟਰ ਦੀ ਸ਼ਰਟ ਦੀ ਲੈਂਥ ਹੈ ਤੇ 2.5 ਮੀਟਰ ਦਾ ਬਾਟਮ।
ਰੰਗ ਜਿਹੜੇ ਇਹਨਾਂ ਸੂਟਾਂ ਵਿੱਚ ਨੇ, ਉਹ ਲਗਭਗ 25-26 ਰੰਗ ਅਵੇਲੇਬਲ ਨੇ ਤੇ ਸਾਰੇ ਹੀ ਜਿਹੜੇ ਰੰਗ ਨੇ, ਜਿਹੜੇ ਜਿਹੜੇ ਮੈਂ ਇੱਥੇ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਕੋਈ ਵੀ ਐਵੇਂ ਦਾ ਨਹੀਂ ਹੈ ਕਿ ਕੋਈ ਕਲਰ ਨਹੀਂ ਅਵੇਲੇਬਲ, ਕੋਈ ਕੁਛ ਨਹੀਂ, ਸਾਰੇ ਹੀ ਅਵੇਲੇਬਲ ਨੇ। ਇਹ ਜਿਹੜੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ, ਜਿਹੜੀਆਂ ਕਿ ਇਹ ਜਿਹੜੇ ਡਿਜ਼ਾਈਨ ਦੇ ਨਾਲ ਆਉਣਗੀਆਂ, ਇਹ ਤੁਹਾਨੂੰ ਕੈਮਰਿਕ ਕਾਟਨ ਦੀ ਸ਼ਰਟ ਮਿਲ ਜੇਗੀ ਵੱਡੇ ਪਰ ਦੇ ਨਾਲ 2.5 ਮੀਟਰ ਦੀ ਤੇ ਕੈਮਰਿਕ ਕਾਟਨ ਦਾ ਬਾਟਮ ਮਿਲ ਜੇਗਾ 2.5 ਮੀਟਰ ਦਾ ਵੱਡੇ ਪਰ ਦੇ ਨਾਲ। ਇਹ ਸਪੈਸ਼ਲ ਆਫਰਾਂ ਆਈਆਂ ਨੇ ਕਿ ਇਹ ਤੁਹਾਨੂੰ ਚਾਰ ਸੂਟ ਮਿਲ ਜਾਣਗੇ 1370 ਰੁਪਿਆ ਦੇ ਵਿੱਚ। ਬਹੁਤ ਵਧੀਆ ਸੁਪੀਰੀਅਰ ਆਫਰ ਆਈ ਹੈ। ਇਹ ਹੁਣ ਆਈ ਹੈ, ਮੇਬੀ ਅੱਗੋਂ ਸਾਰੀ ਗਰਮੀਆਂ ਇਹ ਆਫਰ ਨਾ ਆਏ। ਸਿਰਫ ਤੇ ਸਿਰਫ 1370 ਰੁਪਿਆ ਦੇ ਵਿੱਚ ਤੁਸੀਂ ਚਾਰ ਸੂਟ ਤੁਹਾਨੂੰ ਮਿਲ ਜਾਣਗੇ। ਇਹਨਾਂ ਵਿੱਚ ਇਹ ਹੈ ਕਿ ਤਿੰਨ ਸੂਟ ਤੁਸੀਂ ਸਿਲੈਕਟ ਕਰਨੇ ਆ ਤੇ ਜਿਹੜਾ ਫੋਰਥ ਵਾਲਾ ਸੂਟ ਆਏਗਾ, ਉਹ ਕਰਨਾ ਹੈ, ਉਹ ਅਸੀਂ ਤੁਹਾਨੂੰ ਆਪਣੇ ਵੱਲੋਂ ਭੇਜਾਂਗੇ ਇਹਨਾਂ ਹੀ ਕਲੈਕਸ਼ਨਾਂ ਦੇ ਵਿੱਚੋਂ। ਬਟ ਇਹ ਹੈ ਕਿ ਉਹ ਕੋਈ ਹੋਰ ਕਲਰ, ਜਿਵੇਂ ਜਿਹੜੇ ਵੀ ਇੱਥੇ ਐਡ ਕੀਤੇ ਨੇ। ਇਹਦੇ ਵਿੱਚ ਲਗਭਗ 32-33 ਰੰਗ ਅਵੇਲੇਬਲ ਨੇ ਤੇ ਸਾਰੇ ਹੀ ਰੰਗ ਅਵੇਲੇਬਲ ਨੇ। ਬਾਟਮ ਤੁਹਾਨੂੰ ਪਲੇਨ ਮਿਲੇਗੀ ਇਹਦੇ ਵਿੱਚ ਕੈਮਰਿਕ ਕਾਟਨ ਦੀ 2.5 ਮੀਟਰ ਦੀ ਤੇ ਸ਼ਰਟ ਜਿਹੜੀ ਆ ਉਹ ਕੈਮਰਿਕ ਕਾਟਨ ਦੇ ਨਾਲ, ਡਿਜੀਟਲ ਪ੍ਰਿੰਟ ਦੇ ਨਾਲ, ਬਹੁਤ ਵਧੀਆ ਪ੍ਰਿੰਟ ਨੇ, ਡਿਜ਼ਾਈਨ ਬਹੁਤ ਸੋਹਣੇ ਨੇ। 2.5 ਮੀਟਰ ਦੀ ਸ਼ਰਟ, ਰੇਟ ਸਿਰਫ ਤੇ ਸਿਰਫ 1370 ਰੁਪਏ। ਚਾਰ ਸੂਟ ਤੁਹਾਨੂੰ 1370 ਰੁਪਿਆਂ ਦੇ ਵਿੱਚ ਮਿਲ ਜਾਣਗੇ। ਇਹਨਾਂ ਵਿੱਚੋਂ ਤਿੰਨ ਸੂਟ ਤੁਸੀਂ ਖੁਦ ਸਿਲੈਕਟ ਕਰਨੇ ਆ ਤੇ ਜਿਹੜਾ ਫੋਰਥ ਵਾਲਾ ਆਏਗਾ ਇਹਨਾਂ ਹੀ ਕਲੈਕਸ਼ਨਾਂ ਦੇ ਵਿੱਚੋਂ, ਉਹ ਸਾਡੀ ਸਾਈਡ ਤੋਂ ਆਏਗਾ। ਬਾਕੀ ਇਹ ਸੂਟ ਸਾਰੇ ਅਵੇਲੇਬਲ ਨੇ, ਜਿੰਨੇ ਵੀ ਰੰਗ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਤੁਸੀਂ ਅਗਰ ਸੂਟ ਬਾਏ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਦਿੱਤਾ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.